ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚਲਾਏ ਜਾ ਰਹੇ ਮੁਹਿੰਮ ਤਹਿਤ ਪਿੰਡ ਡੀਡਾ ਸਾਂਸੀਆਂ ਵਿੱਚ ਨਸ਼ਾ ਤਸਕਰ ਰਾਜਨ ਉਰਫ ਲਾਡੀ ਦੇ ਘਰ ਚਲਾਇਆ ਗਿਆ ਪੀਲਾ ਪੰਜਾ। ਜਾਣਕਾਰੀ ਅਨੁਸਾਰ ਰਾਜਨ ਉਰਫ ਲਾਡੀ ਉੱਤੇ ਨਸ਼ਾ ਤਸਕਰੀ ਦੇ ਬਾਰਾਂ ਕੇਸ ਦਰਜ ਹਨ ਅਤੇ ਉਹ ਇਸ ਵੇਲੇ ਜੇਲ੍ਹ ਵਿੱਚ ਬੰਦ ਹੈ। ਉਸ ਦੀ ਪਤਨੀ ਤੇ ਵੀ ਪੰਜ ਨਸ਼ਾ ਤਸਕਰੀ ਦੇ ਕੇਸ ਦਰਜ ਹਨ, ਜੋ ਕਿ ਜ਼ਮਾਨਤ ਤੇ ਬਾਹਰ ਆਈ ਹੋਈ ਹੈ। ਇਸ ਸੰਬੰਧੀ ਡੀਐਸਪੀ ਦੀਨਾਨਗਰ ਰਜਿੰਦਰ ਮਿਨਹਾਸ ਨੇ ਦੱਸਿਆ ਕਿ ਇਹਨਾਂ ਨੇ ਨਹਿਰੀ ਵਿਭਾਗ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਆਲੀਸ਼ਾਨ ਘਰ ਬਣਾਏ ਹੋਏ ਸਨ, ਜਿੱਥੋਂ ਨਸ਼ਾ ਤਸਕਰੀ ਦੀ ਗਤੀਵਿਧੀ ਲੰਬੇ ਸਮੇਂ ਤੋਂ ਚੱਲ ਰਹੀ ਸੀ। ਡੀਐਸਪੀ ਨੇ ਇਹ ਵੀ ਦੱਸਿਆ ਕਿ ਇਸ ਪਿੰਡ ਦੇ ਹੋਰ ਚਾਰ ਨਸ਼ਾ ਤਸਕਰੀ ਦੇ ਘਰ ਪਹਿਲਾਂ ਹੀ ਢਾਏ ਜਾ ਚੁੱਕੇ ਹਨ, ਜਿਨ੍ਹਾਂ ਨੇ ਸਰਕਾਰੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰ ਰੱਖਿਆ ਸੀ। ਉਹਨਾਂ ਕਿਹਾ ਕਿ ਪਿੰਡ ਵਿੱਚ ਹੋਰ ਵੀ ਕਈ ਅਜਿਹੇ ਘਰ ਹਨ ਜਿੱਥੇ ਨਸ਼ਾ ਤਸਕਰੀ ਹੋ ਰਹੀ ਹੈ ਅਤੇ ਉਹਨਾਂ ਖਿਲਾਫ ਜਲਦ ਸਖਤ ਕਾਰਵਾਈ ਕੀਤੀ ਜਾਵੇਗੀ। ਨਸ਼ਿਆਂ ਵਿਰੁੱਧ ਲੜਾਈ ਜਾਰੀ ਹੈ ਅਤੇ ਪ੍ਰਸ਼ਾਸਨ ਵੱਲੋਂ ਇਹ ਸੰਦੇਸ਼ ਦਿੱਤਾ ਗਿਆ ਹੈ ਕਿ ਕੋਈ ਵੀ ਨਸ਼ਾ ਤਸਕਰੀ ਕਰਨ ਵਾਲਾ ਬਖਸ਼ਿਆ ਨਹੀਂ ਜਾਵੇਗਾ। ਆਓ ਦੇਖਦੇ ਹਾਂ ਦੀਨਾਨਗਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਦੇਖੋ ਜੀ, ਇਹ ਬੇਸਿਕਲੀ ਵਾਟਰ ਰਿਸੋਰਸ ਡਿਪਾਰਟਮੈਂਟ ਹੈ ਪੰਜਾਬ ਦਾ, ਉਹਨਾਂ ਦੀ ਇਹ ਜਗ੍ਹਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ, ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਿਆ। ਸੋ ਉਹਨਾਂ ਦੀ ਸਪੋਰਟ ਲਈ, ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚੇ ਹਾਂ। ਸੋ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ, ਵਾਟਰ ਵਾਟਰ ਰਿਸੋਰਸਸ, ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਜੀ।
ਢਾਇਆ ਵੀ ਜਾ ਰਿਹਾ।
ਕਿਹਦੇ ਖਿਲਾਫ ਹੈ, ਕੀ ਬੰਦੇ ਦਾ ਨਾਂ, ਕਿੰਨੇ ਤੇ ਕੇਸ ਆ?
ਬੇਸਿਕਲੀ ਇਹ ਬੰਦੇ ਦਾ ਨਾਂ ਹੈਗਾ ਜੀ ਅ, ਰਾਜਨ ਕੁਮਾਰ ਲਾਡੀ, ਸਨ of Jarnail Chand ਔਰ ਵਿਲੇਜ ਦਾ ਡੀਡਾ ਸਾਂਸੀਆਂ ਜੀ।
ਕਿੰਨੇ ਪਰਚੇ ਕਿੰਨੇ ਮਾਮਲੇ ਸਰ?
ਇਹਦੇ ਖਿਲਾਫ ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ। ਇਹਦੇ ਖਿਲਾਫ ਟੋਟਲ ਬਾਰਾਂ ਮੁਕੱਦਮੇ ਦਰਜ ਹੈ।
ਸਾਰੇ ਐਨਡੀਪੀਐਸ ਤੇ?
ਹੈ ਉਸ 'ਚ ਕੁਝ ਜਿਹੜੇ ਆ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਨਡੀਪੀਐਸ ਐਕਟ ਦੇ। ਈਵਨ ਕਿ ਇਹਦੀ ਵਾਈਫ ਹੈ ਜਿਹੜੀ, ਉਹਦੇ ਵੀ ਕਰੀਬ ਪੰਜ ਐਨਡੀਪੀਐਸ ਐਕਟ ਦੇ ਅ, ਪਰਚੇ ਦਰਜ ਹੈ ਜੀ।
ਕਿੰਨੇ ਸਮੇਂ ਤੋਂ ਇਨਵੋਲਵਮੈਂਟ ਸੀ ਇਹਦੀ ਨਸ਼ੇ ਵਿੱਚ?
ਇਹ ਪਿਛਲੇ ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਇਹ ਅ, ਜਿਹੜੇ ਆ ਅ, ਸ਼ਰਾਬ, ਉਸ ਤੋਂ ਬਾਅਦ ਇਹਨਾਂ ਨੇ ਚਿੱਟਾ ਵਗੈਰਾ ਸ਼ੁਰੂ ਕੀਤਾ ਤੇ ਫਿਲਹਾਲ ਇਹ ਜੇਲ੍ਹ 'ਚ ਹੈ, ਅਜੇ ਵੀ ਜੇਲ੍ਹ 'ਚ ਹੈ। ਐਨਡੀਪੀਐਸ ਨਹੀਂ,
ਦੋਨੋਂ ਮੀਆਂ ਬੀਬੀ ਜੇਲ੍ਹ 'ਚ ਨੇ?
ਪਤਨੀ ਵੀ?
ਪਤਨੀ ਬਾਹਰ ਹੈ, ਉਹਦੀ ਰੀਸੈਂਟਲੀ ਜ਼ਮਾਨਤ ਹੋਈ ਹੈ ਪਿਛਲੇ ਮਹੀਨੇ, ਉਹ ਅਜੇ ਵੀ ਜੇਲ੍ਹ 'ਚ ਹੈ ਜੀ।
ਇਹਦੀ ਪਤਨੀ ਦਾ ਨਾਮ ਕੀ ਹੈ ਸਰ?
ਉਹਦਾ ਨਾਂ ਦੀਕਸ਼ਾ ਜੀ।
ਹੁਣ ਤੱਕ ਸਰ ਕਿੰਨੇ ਘਰ ਢਾਏ ਜਾ ਚੁੱਕੇ ਇਸ ਏਰੀਆ ਦੇ ਵਿੱਚ?
ਨਹੀਂ ਦੇਖੋ, ਢਾਏ ਘਰ ਢਾਣਾ ਤੇ ਆਪਾਂ ਤੇ ਸਿਰਫ ਐਜ਼ ਏ ਸਿਕਿਉਰਿਟੀ ਆਉਂਦੇ ਆ।
ਇਸ ਪਿੰਡ 'ਚ
ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਉਹ ਐਕਸ਼ਨ ਕਰ ਰਿਹਾ, ਉਹ ਜਿੰਨਿਆਂ ਦੇ ਖਿਲਾਫ ਕਰੇਗਾ, ਜਦੋਂ ਫੋਰਸ ਡਿਮਾਂਡ ਕਰਦੇ ਆ ਫॉर the security, ਉਹ ਆਪਾਂ ਪ੍ਰੋਵਾਈਡ ਕਰ।
ਹੁਣ ਤੱਕ ਇਸ ਪਿੰਡ 'ਚ ਕਿੰਨੇ ਘਰ ਢਵਾ ਚੁੱਕਾ ਵਾਟਰ ਸੋਡ?
ਵਾਟਰ ਰਿਸੋਰਸ ਕਰੀਬ ਚਾਰ ਜਾਂ ਪੰਜ ਜਿਹੜਾ ਅ, ਜਗ੍ਹਾਵਾਂ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ।
ਸਭ ਨਸ਼ਾ ਤਸਕਰਾਂ ਦਾ ਘਰ ਸੀ, ਇਹਨਾਂ ਨੇ ਇਲੀਗਲ ਕਬਜ਼ੇ ਕੀਤੇ ਸੀ।
ਪ੍ਰੋਬੇਬਲੀ ਸਾਰੇ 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 ਨਸ਼ੇ ਤਸਕਰ ਵਾਲਿਆਂ ਨੇ ਜੀ।